ਮੈਂ ਇੱਕ ਗੱਲ ਕਹਿਣਾ ਚਾਹਣਾ, ਆ ਜਿਹੜੇ ਠੱਗ ਆਇਆ ਦਿੱਲੀਓਂ, ਮੇਰੀ ਆਵਾਜ਼ ਸੁਣ ਲੈਣ। ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਪੁਲਿਸ ਦਾ ਜ਼ੋਰ ਲਾ ਲਿਓ, ਅਫਸਰਾਂ ਦਾ ਜ਼ੋਰ ਲਾ ਲਿਓ, ਇੱਕ ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ, ਮੈਂ ਤੁਹਾਨੂੰ ਗਰੰਟੀ ਕਰਦਾ। ਆ ਆਏ ਇੱਥੇ ਲੁੱਟਣ ਵਾਸਤੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ ਡੇਢ ਸਾਲ ਰਹਿ ਗਿਆ। ਇਹਨਾਂ ਨੇ ਸਕੀਮ ਬਣਾਈ ਹੈ ਕਿਵੇਂ ਨਾ ਕਿਵੇਂ ਦਿੱਲੀ ਦੇ ਬਿਲਡਰਾਂ ਨਾਲ ਮਿਲ ਕੇ ਕਿ ਅਸੀਂ ਅਗਲੇ ਡੇਢ ਸਾਲ 'ਚ ਪੱਚੀ ਤੀਹ ਹਜ਼ਾਰ ਕਰੋੜ ਰੁਪਏ ਇੱਥੋਂ ਇਕੱਠਾ ਕਰਕੇ ਬਾਹਰ ਚਲੇ ਜਾਣਾ ਹੈ। ਤਾਈਓ ਤੁਸੀਂ ਦੇਖਿਆ ਚਾਲੀ ਵੀਹ ਹਜ਼ਾਰ ਏਕੜ ਲੁਧਿਆਣੇ, ਪੰਜ ਪੰਜ ਹਜ਼ਾਰ ਏਕੜ ਇੱਧਰ, ਚਾਲੀ ਹਜ਼ਾਰ ਤਾਂ ਇੱਕ ਸ਼ੁਰੂਆਤ ਹੈ। ਜੇ ਇਹਨਾਂ ਦੇ ਪੈਰ ਲੱਗ ਗਏ, ਸੱਠ ਹਜ਼ਾਰ ਏਕੜ ਹੋਰ ਅਕਵਾਇਰ ਕਰਨ ਤੇ ਲੱਗੇ ਆ। ਇਹਨਾਂ ਨੂੰ ਪਤਾ ਪੰਜਾਬ ਦੀ ਜ਼ਮੀਨ ਦਾ ਕਿਸਾਨ ਨਾਲ ਕੀ ਰਿਸ਼ਤਾ ਹੈ? ਨਹੀਂ ਪਤਾ। ਇਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ। ਆ ਜਿਹੜੀ land pooling scheme, grabbing scheme ਹੈ, ਆਪਣੇ ਟਾਈਮ ਤੁਸੀਂ ਜਾਣਦੇ ਹੋ, ਜੇ ਅਸੀਂ ਤੁਹਾਡੇ ਏਅਰਪੋਰਟ ਵਾਸਤੇ ਜ਼ਮੀਨ ਲਿੱਤੀ, ਕਿੰਨੇ ਕਿੱਲੇ ਰੁਪਏ? ਇੱਕ ਕਰੋੜ ਪਚੱਤਰ ਲੱਖ ਰੁਪਏ ਕਿੱਲਾ ਸੀ ਉਹਨਾਂ ਵੇਲਿਆਂ 'ਚ, ਜਦੋਂ ਰੇਟ ਉੱਥੇ ਪੱਚੀ ਤੀਹ ਲੱਖ ਸੀ। ਜਦੋਂ ਅਸੀਂ ਮੁਹਾਲੀ ਵੀ ਜਾਂ ਕਿਤੇ ਵੀ ਲੈਂਡ ਪੂਲਿੰਗ ਕੁਝ ਕੀਤਾ, ਅਸੀਂ ਕਿਸਾਨ ਦੀ ਪਹਿਲੀ ਸੋਚ ਸੋਚੀ, ਜੇ ਉਹ ਚਾਹੁੰਦੇ ਸੀ। ਐ ਤੁਸੀਂ ਜਾਣਦੇ ਹੋ ਆ ਸਾਰੇ ਇਲਾਕੇ ਵਾਲੇ, ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਜਿਹੜਾ ਇੱਥੇ ਮੋਹਾਲੀ ਨਿਊ ਚੰਡੀਗੜ੍ਹ ਖਰੜ ਬਣਿਆ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਪੰਦਰਾਂ ਵੀਹ ਵੀਹ ਲੱਖ ਸੀ, ਅੱਜ ਦਸ ਦਸ ਕਰੋੜ ਦੇ ਚਲੇ ਗਈਆਂ। ਆ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੈ, ਲੀਡਰਸ਼ਿਪ ਨੂੰ ਪਤਾ ਹੈ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ। ਆ ਇਹਨਾਂ ਨੇ ਜਿਹੜੀ ਸਕੀਮ ਬਣਾਈ ਹੈ, ਦੇਖੋ, ਦੇਸ਼ ਦਾ ਕਾਨੂੰਨ ਬਣ ਗਿਆ ਹੈ, ਪੂਰੇ ਦੇਸ਼ ਵਿੱਚ, ਦੇਸ਼ ਦੇ ਪਾਰਲੀਮੈਂਟ ਵਿੱਚ ਐਕਟ ਪਾਸ ਹੋ ਗਿਆ ਹੈ। ਉਸ ਐਕਟ ਰਾਹੀਂ ਜੇ ਕਿਸੇ ਵੀ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹਦਾ ਪਹਿਲੇ ਇੱਕ ਅਸੈਸਮੈਂਟ ਹੋਣੀ ਪਊਗੀ, ਪਬਲਿਕ ਅਸੈਸਮੈਂਟ, ਕਿ ਉਸ ਇਲਾਕੇ ਦੇ ਲੋਕ ਚਾਹੁੰਦੇ ਆ ਕਿ ਨਹੀਂ ਚਾਹੁੰਦੇ। ਜੇ ਨਹੀਂ ਚਾਹੁੰਦੇ, ਅਕਵਾਇਰ ਨਹੀਂ ਹੋ ਸਕਦੀ। ਫਿਰ ਐਨਵਾਇਰਮੈਂਟ ਕਲੀਅਰੈਂਸ ਦੀ ਅਸੈਸਮੈਂਟ ਹੁੰਦੀ ਹੈ, ਸੋਸ਼ਲ ਇੰਪੈਕਟ ਸਟੱਡੀ ਹੁੰਦੀ ਹੈ। ਇਹਨਾਂ ਨੇ ਦੇਖਿਆ ਆ ਤਾਂ ਹੋਣਾ ਨਹੀਂ, ਆਪਣੇ ਆਪ ਹੀ ਇੱਕ ਨਵਾਂ ਜਾਲੀ ਜਿਹਾ ਕੰਮ ਕਰ ਲਿਆ।
ਉੱਨੀ ਸੌ ਮੈਨੂੰ ਲੱਗਦਾ ਪਚਾਨਵੇਂ ਦਾ ਕੋਈ ਪੁਰਾਣਾ ਐਕਟ ਲੱਭ ਲਿਆ, ਜਿਹੜਾ ਅੱਜ ਕੱਲ੍ਹ ਬੰਦ ਵੀ ਹੈ, ਉਹਦਾ ਵੈਲਿਡਿਟੀ ਨਹੀਂ ਹੈ। ਉਹਨੂੰ ਲੈ ਕੇ ਉਹਨਾਂ ਨੇ ਕਰਤਾ ਕਿ ਅਸੀਂ ਉਸ ਐਕਟ ਦੇ ਥੱਲੇ ਐਕਵਾਇਰ ਕਰਾਂਗੇ, ਅੱਜ ਦੇ ਐਕਟ ਦੇ ਥੱਲੇ ਨਹੀਂ, ਜਿਹੜਾ ਕਾਨੂੰਨੀ ਗਲਤ ਹੈ। ਤੇ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ, ਆ ਜਿਹੜੇ ਲੁਟੇਰੇ ਠੱਗ ਆਏ ਆ ਪੰਜਾਬ ਦੇ ਲੁੱਟਣ ਵਾਸਤੇ, ਇਹਨਾਂ ਨੇ ਤਾਂ ਭੱਜ ਜਾਣਾ, ਤੁਸੀਂ ਤਾਂ ਇੱਥੇ ਰਹਿਣਾ। ਅਫਸਰਾਂ ਦੀ ਜ਼ਿੰਮੇਵਾਰੀ ਹੈ ਕੋਈ ਗਲਤ ਕੰਮ ਕਰਨਾ, ਉਹਨੂੰ ਰੋਕਣਾ। ਪਰ ਅਫਸੋਸ ਹੈ, ਕਈ ਅਫਸਰ ਆਪ ਚੀਫ ਸੈਕਟਰੀ ਬਣਨ ਵਾਸਤੇ, ਕਮਿਸ਼ਨਰ ਬਣਨ ਵਾਸਤੇ ਭੁੱਲ ਜਾਂਦੇ ਆ ਕਿ ਉਹਨਾਂ ਦਾ ਕੰਮ ਕੀ ਹੈ। ਆ ਸਾਰਿਆਂ ਦੀ ਇਨਕੁਆਇਰੀ ਹੋਊਗੀ, ਇੱਕ ਇੱਕ ਚੀਜ਼ ਦੀ ਇਨਕੁਆਇਰੀ ਹੋਊਗੀ। ਤੇ ਹੁਣ ਜਿਹੜੀ ਵੱਡੀ ਗੱਲ ਕੀਤੀ, ਕਿਉਂਕਿ ਕਈ ਅਫਸਰਾਂ ਨੇ ਤਾਂ ਪੈਰ ਲਾਏ ਨਹੀਂ, ਤੁਸੀਂ ਦੇਖ ਲਓ, ਮੁੱਖ ਮੰਤਰੀ ਨੇ ਵੀ ਕਿਹਾ, ਮੁੱਖ ਮੰਤਰੀ ਨੇ ਵੀ ਕਿਹਾ ਕਿ ਮੈਂ ਮੇਰੇ ਦਸਤਖਤ ਨਾ ਕਰਾਓ, ਮੈਨੂੰ ਤਾਂ ਮੈਂ ਤਾਂ ਅੰਦਰ ਹੋ ਜਾਊਂਗਾ। ਫਿਰ ਇਹਨਾਂ ਨੇ ਕੀ ਸੋਚਿਆ? ਇੱਕ ਨਵੀਂ ਕਮੇਟੀ ਬਣਾਤੀ ਜਿਹੜੀ ਲੈਂਡ ਪੂਲਿੰਗ ਦੀ ਅਕਵਾਇਰ ਕਰਨ ਵਾਸਤੇ, ਉਹਦਾ ਚੇਅਰਮੈਨ ਬਣਾਤਾ ਚੀਫ ਸੈਕਟਰੀ। ਪਹਿਲੀ ਵਾਰ ਕਿਸੇ ਵੀ ਸੂਬੇ ਦੇ ਇਤਿਹਾਸ ਵਿੱਚ ਜਦੋਂ ਵੀ ਕੋਈ ਪਲੈਨਿੰਗ ਹੁੰਦੀ ਹੈ, ਉਹਦਾ ਹੈੱਡ ਚੇਅਰਮੈਨ ਹੁੰਦਾ ਹੈ ਕਮੇਟੀ ਦਾ ਚੀਫ ਮਿਨਿਸਟਰ। ਪਹਿਲੀ ਵਾਰ ਚੀਫ ਮਿਨਿਸਟਰ ਨੂੰ ਪਾਸੇ ਕਰਤਾ ਤੇ ਉਹ ਜਿਹੜੇ ਕਮੇਟੀ ਦੇ ਮੈਂਬਰ ਹੁੰਦੇ ਆ, ਉਸ ਮਹਿਕਮੇ ਦੇ ਮਿਨਿਸਟਰ ਤੇ ਸੈਕਟਰੀ, ਉਹ ਵੀ ਪਾਸੇ ਕਰਤੇ। ਹੁਣ ਕੱਲਾ ਇੱਕ ਚੀਫ ਸੈਕਟਰੀ ਰੱਖ ਕੇ ਉਹਦੇ ਨਾਲ ਦਿੱਲੀਓਂ ਚਾਰ ਬੰਦੇ ਲਾਤੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਲੋਕਾਂ ਦੀ ਕੀ ਲੋੜ ਹੈ। ਹੁਣ ਉਹ ਬੰਦੇ ਕੌਣ ਹੈ? ਇੱਕ ਹੈਗਾ ਅਨੁਰਾਗ ਕੁੰਡੂ, ਪਤਾ ਨਹੀਂ ਕਿੱਥੋਂ ਲਿਆ ਲੱਭ ਕੇ ਲਿਆਂਦਾ ਹੈ। ਇੱਕ ਹੈ ਸ਼ੌਕਤ ਰੋਏ, ਮੈਨੂੰ ਲੱਗਦਾ ਬੰਗਾਲ ਤੋਂ ਲਿਆਂਦਾ ਹੋਣਾ ਕੋਈ। ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ। ਦੇਖੋ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਦਾ ਨਹੀਂ। ਮੈਂ ਚਾਰਾਂ ਨੂੰ ਕਹਿਣਾ ਚਾਹਣਾ, ਜਿਹੜੇ ਭਾਵੇਂ ਕੁੰਡੂ ਹੈ, ਭਾਵੇਂ ਰੋਏ ਹੈ, ਇਹਨਾਂ ਦੀ ਗੱਲਾਂ 'ਚ ਨਾ ਆਓ। ਜਦੋਂ ਪੰਜਾਬ ਪੁਲਿਸ ਬਦਲੀ, ਜਿਹੜੇ ਅੱਜ ਤੁਹਾਨੂੰ ਸਲੂਟ ਮਾਰਦੇ ਨਾ, ਡੇਢ ਸਾਲ ਬਾਅਦ ਅਕਾਲੀਆਂ ਨੂੰ ਸਲੂਟ ਮਾਰਿਆ ਕਰਨਗੇ।